ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਚਾਰ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ ਵਾ। ਸਾਰੀਆਂ ਸੂਈਆਂ ਸਵਾਈਆਂ ਵਾ ਤੇ ਸੂਈਆਂ ਦਾ ਇਹ ਵਾਧਾ ਵੀ ਇੱਥੇ ਆ ਕੇ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਕੁਛ ਹੈ ਇੱਥੇ ਵੇਖ ਚਾਖ ਕੇ ਖੜਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ, ਵੇਖ ਗਿਆ।
ਚਲੋ ਨਾਮ ਦੱਸ ਦੇ ਕਰੀ ਫਿਰ
ਨਾਂ ਰੋਬਰਟ ਜੋ, ਪਿੰਡ ਰਾਪੁਰ, ਸੀਲੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ। ਅੱਜ ਕਿੰਨੀਆਂ? ਪੰਜ ਕਰਤੀਆਂ ਫਿਰ?
ਹਾਂਜੀ, ਪੰਜ ਵੈੜਾ ਹੈ।
ਠੀਕ ਹੈ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ, ਇਹ ਨਾ ਕੱਲ ਸੂਈ ਜੋ।
ਅੱਛਾ, ਬੱਚਾ ਕੀ ਆ ਗਿਆ ਇਹਦੇ ਮਗਰ?
ਹਾਂਜੀ। ਮਗਰ ਬੱਚਾ ਜੀ।
ਮਗਰ ਇਹਦੇ ਬੱਚਾ ਤਾਜ਼ਾ ਹੀ ਆ ਬੱਚਾ, ਤੇ ਨਾੜੂ ਵੀ ਨਾਲ ਤਾਜ਼ਾ ਹੀ ਆ।
ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ। ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਸਤਾਰਾਂ ਅਠਾਰਾਂ ਕਿਲੋ ਚਵਾਈ ਜਾਊਗੀ ਜੀ।
ਅੱਛਾ, ਇਹ ਪਿੱਛੇ ਵੀ ਆਪਾਂ ਦੇਖ ਸਕਦੇ ਜੀ, ਉਸ ਤਰ੍ਹਾਂ ਹੀ ਲਿਬੜੀ ਲੁਬੜੀ ਆ ਕੁਛ।
ਹਾਂਜੀ।
ਘੁਮਾ ਦਾ ਵੀਰ ਜੀ ਤੋਰ ਦਾ। ਥਣ ਵੀ ਚੰਗਾ ਲੱਗਾ ਆ ਇਹਦੇ ਕੋਲ। ਬਾਕੀ ਅਜੇ ਇਹ ਆ ਵੀ ਤਾਜ਼ੀ ਸੂਈ ਆ, ਥੋੜੀ ਲੱਪੇ ਲੁੱਪੇ ਚ ਵੀ ਆ। ਤੇ ਥਣ ਆਪਾਂ ਦੇਖ ਸਕਦੇ ਆ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ,
ਉਹ ਬੱਚਾ ਨਹੀਂ, ਉਹ ਤੂੰ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ,
ਮੁੱਲ ਤੇ ਪੈਂਹਠ ਹਜ਼ਾਰ ਕਰਦੇ ਆ,
ਤੇ ਕਿੰਨੇ ਦੀ ਦੇਣੀ ਆਪਾਂ ਇਹ?
ਸੱਠ ਦੀ ਦੇ ਦਈਏ।
ਕਰਨੀ ਕਿ ਛੋਟ ਛਾਟ ਹੋਰ?
ਦੋ ਹਜ਼ਾਰ ਰੁਪਏ ਛੱਡ ਦਾਂਗੇ ਸੱਠ ਹਜ਼ਾਰ ਚੋਂ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਠੰਡੀ ਸੀਲ ਵੀ ਇਦਾਂ ਹੀ ਆ, ਵੇਖੋ, ਬਿਨਾਂ ਵੰਗੇ ਤੋਂ ਮਿਲਦੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਜੀ,
ਇਹ ਵੀ ਕੱਲ ਹੀ ਸੂਈ ਜੋ, ਇਹਦੇ ਮਗਰੋਂ ਬੱਚਾ ਜੋ।
ਤੇ ਇਹਦਾ ਸੂਆ?
ਇਹ ਪਹਿਲਾ ਸੂਆ ਸੂਈ ਜੋ, ਮੂੰਹੋਂ ਦੋਂਦੀ ਜੋ।
ਅੱਛਾ, ਚੈੱਕ ਕੀਤੇ ਦੰਦ ਇਹਦੇ?
ਹਾਂਜੀ ਹਾਂਜੀ ਹਾਂਜੀ, ਦੋ ਦੰਦ ਮੂੰਹ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਮੂੰਹ ਇਹ ਦੁੱਧ ਵੀਹ ਦੇ ਲਾ ਹਟ ਗਏ ਕੱਢੀ ਜਾਊਗੀ ਜੀ।
ਛਵੀ ਦੇ ਲਾਗੇ ਬੰਨੇ ਦੁੱਧ ਕੱਢੀ ਜਾਊਗੀ।
ਹਾਂਜੀ ਹਾਂਜੀ।
ਕਿਹੜਾ ਬੱਚਾ ਜੀ ਇਹਦਾ?
ਉਹ ਜੇ ਲਾਲ ਜੋ।
ਆਹ ਬੱਚਾ ਜੀ ਇਹਦਾ, ਨਾੜੂ ਇਹਦਾ ਵੀ ਨਾਲ ਤਾਜ਼ਾ ਹੀ ਆ। ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਅਜੇ ਭੁਲਾਂ ਭੁਲਾਂ ਪਈਆਂ ਵਾ ਹਵਾਨੇ ਤੇ ਇਹਦੇ, ਤੇ ਥਣ ਉਹ ਤਰ੍ਹਾਂ ਹੱਥ ਚ ਆਉਣ ਵਾਲਾ ਆ, ਚੰਗੇ ਗੈਪ ਤੇ ਆ ਥਣ।
ਹਾਂ
ਦੰਦ ਵਿਖਾ ਦਈਏ ਤੇ ਵੀਰ ਜੀ ਇੱਕ ਵਾਰੀ।
ਲਓ ਜੀ, ਵਿਖਾਉਣ ਲੱਗੇ। ਲਓ ਜੀ,
ਆਹ ਦੇਖ ਸਕਦੇ, ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ, ਲੈ ਜਾਓ ਜੀ। ਇੱਕ ਮਿੰਟ ਰੋਕਿਓ ਵੀਰ ਜੀ, ਇੱਧਰ ਥਣ ਦਿਖਾ ਦਈਏ। ਇੱਕ ਆ ਵਿੱਚ ਵੱਖਰੀ ਛਾਂਗ ਜੀ ਲੱਗੀ ਆ, ਬਾਕੀ ਚਾਰੇ ਥਣ ਇੱਕੋ ਜਿਹੇ ਗੈਪ ਤੇ ਆ। ਦੂਸਰੇ ਪਾਸੇ ਤੋਂ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਇਹਦੇ ਥਣ ਦੂਸਰੇ ਪਾਸੇ ਤੋਂ ਵੀ। ਲੈ ਜਾਓ। ਬਾਕੀ ਮੂੰਹ ਦੋ ਦੰਦ ਆ ਪਿਓਰ। ਬਾਕੀ ਉਮਰ ਦੇ ਹਿਸਾਬ ਨਾਲ ਚਲੋ ਕੱਦ ਠੀਕ ਹੈ, ਕਾਰਾ ਜਿਹਾ ਸਰੀਰ ਆ, ਹਜੇ ਤਾਜੀ ਸੂਈ ਆ, ਕੁਛ ਲੱਪੇ ਲੁੱਪੇ 'ਚ ਵੀ ਆ। ਤੇ ਕਿੰਨਾ ਫਿਰ ਇਹਦਾ ਮੁੱਲ ਜੇ?
ਮੁੱਲ ਤਾਂ ਸੱਠ ਹਜ਼ਾਰ ਕਰਦੇ,
ਇਹ ਕਿੰਨੇ ਦੀ ਦੇ ਦੇਣੀ ਆ?
ਪਚਵੰਜਾ ਹੀ ਦੇ ਦਈਏ,
ਕਰਨੀ ਕਾ ਛੋਟ ਛਾੜ ਹੋਰ?
ਹਜ਼ਾਰ ਰੁਪਏ ਛੱਡ ਦਾਂਗੇ।
ਅੱਛਾ, ਚੁਰੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ। ਇਹ ਨਾ ਆਹ ਪੰਜ ਥਾਂ ਜੋ ਪੰਜਵਾਂ ਵਗਦਾ ਨਹੀਂ ਜੋ, ਜਿੱਦਾਂ ਮਰਜ਼ੀ ਨੱਪ ਕੇ ਵੇਖੋ, ਪਰ ਚਾਰ ਥਣ ਪੂਰੇ ਐ ਪ੍ਰੋਪਰ ਜੋ।
ਅੱਛਾ ਅੱਛਾ, ਉਹ ਛਾਂਗ ਜੀ ਆ ਵੈਸੇ ਨਾਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆਹ ਦੋ ਜਰਸੀਆਂ ਆ ਗਈਆਂ ਜੀ।
ਇਹ ਨਾ ਦੂਜੇ ਸੂਏ ਸੂਈ ਜੋ, ਇਹਨੂੰ ਤਿੰਨ ਹੋ ਗਏ ਜੋ, ਸੱਤ ਅੱਠ ਦਿਨ ਹੋ ਗਏ ਉਹਨੇ ਮੱਛਾ ਮਗਰ ਜੋ।
ਅੱਛਾ ਅੱਛਾ,
ਹਾਂਜੀ। ਤੇ ਦੁੱਧ ਇਹਦੇ ਕੋਲ ਹੋਣਾ ਜੋ ਤੇਰਾਂ ਕਿਲੋ ਦੁੱਧ ਇਸ ਟਾਈਮ ਹੈਗਾ, ਬਾਰਾਂ ਲੀਟਰ ਦੀ ਗਰੰਟੀ ਸਾਡੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਹੈਗੇ ਇਹ ਵੀ ਜਰਸੀ। ਅੱਜ ਸਾਰੀਆਂ ਹੀ ਸੂਈਆਂ, ਗੱਬਣ ਕੋਈ ਵੀ ਨਹੀਂ ਆ। ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਖੜੋ।
ਕਾਲੀ ਕਾਲੀ ਹਾਂ, ਇਹਦਾ ਬੱਚਾ ਜੋ
ਆਹ ਬੱਚਾ ਆ ਇਹਦਾ। ਬਾਕੀ ਥਣਾਂ ਦਾ ਗੈਪ ਇਹਦਾ ਵੀ ਦੇਖ ਸਕਦੇ ਜੀ। ਆਹ ਦੇਖ ਸਕਦੇ ਥਣ ਦੇ ਵੀ ਲਾਗੇ ਤੋਂ। ਲੈ ਜਾਓ ਵੀਰ ਜੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਕਿੰਨਾ ਦੁੱਧ ਤਿਆਰ ਦੱਸਿਆ ਹੁਣ ਮੌਕੇ ਤੇ ਇਹਦੇ ਕੋਲ?
ਬਾਰਾਂ ਕਿਲੋ ਤਿਆਰ ਜੋ ਦੁੱਧ ਜੀ।
ਅੱਛਾ, ਤੇ ਇਹਦਾ ਮੁੱਲ ਫਿਰ?
ਮੁੱਲ ਤੇ ਪੰਜਾਹ ਹਜ਼ਾਰ ਕਰਦੇ ਇਹਦਾ,
ਅੱਛਾ, ਇਹ ਕਿੰਨੇ ਦੀ ਦੇ ਦੇਣੀ ਹੈ?
ਦੋ ਹਜ਼ਾਰ ਛੱਡ ਦਾਂਗੇ।
ਅੱਛਾ, ਅਠਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ। ਤੁਸੀਂ ਦੱਸੋ, ਤੁਸੀਂ ਦੱਸੋ ਕਿੰਨਾ ਮਾਨ?
ਕੀ ਕਰਨਾ ਕੋ ਮਾਨਤਾ ਹੋਰ?
ਪੂਰੇ ਪੰਤਾਲੀ ਹਜ਼ਾਰ ਦੀ ਦੇਣੀ ਹੈ।
ਅੱਛਾ, ਪੂਰੇ ਪੰਤਾਲੀ ਹਜ਼ਾਰ ਦੀ।
ਹਾਂਜੀ।
ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ ਚੌਦਾਂ ਪੰਦਰਾਂ ਲੀਟਰ ਚਵਾਈ ਜਾਊਗੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਨਾ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਕੋਈ ਵੀਹ ਪੰਜੀ ਦਿਨ ਹੋ ਗਏ ਜੋ, ਇਹਦੇ ਮਗਰ ਵੱਛਾ ਜੋ।
ਅੱਛਾ,
ਹਾਂਜੀ।
ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦੇ ਕੋਲ ਦੁੱਧ
ਇਹਦੇ ਕੋਲੋਂ ਦੁੱਧ ਨੌ ਲੀਟਰ ਜਾਂ ਅੱਠ ਲੀਟਰਾਂ ਦੀ ਗਰੰਟੀ ਹੈ ਇਹਦੀ।
ਤੋਰ ਦੋ ਫਿਰ ਇਹਨਾਂ ਨੂੰ।
ਬਾਕੀ ਜਿੱਦਾਂ ਕਿ ਜਰਸੀਆਂ ਹੁੰਦੀਆਂ, ਵੱਡੀ ਕਿ ਜਰਸੀ ਆ ਵੀ। ਇਹ ਆ ਵੀ ਚਲੋ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਤੇ ਇਹਦਾ ਮੁੱਲ ਕਿੰਨਾ ਰੱਖਣਾ ਫਿਰ?
ਮੁੱਲ ਤੇ ਇਹਦਾ ਤੇਤੀ ਹਜ਼ਾਰ ਕਰਦੇ ਜੀ,
ਅੱਛਾ, ਕਿੰਨੇ ਦੀ ਦੇਣੀ ਆ? ਤੀਹ ਦੀ?
ਤੀਹ ਦੀ ਦੇ ਦਾਂਗੇ।
ਅੱਛਾ, ਤੀਹ ਦੀ ਦੇ ਦੋਗੇ।
ਤੀਹ ਚ ਵੀ ਮਾਨਤਾਨ ਕਰ ਦਾਂਗੇ ਥੋੜਾ ਬਹੁਤ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆਹ ਬੱਚੇ ਤੋਂ ਬਿਨਾਂ ਹੀ ਆ।
ਤੇ ਹਾਂਜੀ, ਇਹ ਨਾ ਇਹਨੂੰ ਵੀ ਕੋਈ ਮਹੀਨੇ ਤੋਂ ਅੰਦਰ ਹੀ ਦਿਨ ਹੋ ਗਏ ਹੋਣਗੇ। ਇਹਦੀ ਸਾਡੇ ਕੋਲ ਵੀਡੀਓ ਹੈਗੀ ਉਹ, ਇਹ ਬੱਚੇ ਦੀ ਜਿੰਨਾ ਘਰੋਂ ਲਈ ਸੀ, ਤੇ ਵੀਡੀਓ ਵਿਖਾ ਦਈਏ ਜੀ।
ਅੱਛਾ ਅੱਛਾ, ਦਿਖਾ ਦੋ।
ਆ ਦਿਓ ਫੋਨ।
ਅੱਛਾ, ਬੱਚਾ ਇਹਦਾ ਹੀ ਆ।
ਹਾਂਜੀ ਹਾਂਜੀ, ਆਹ ਬੱਚਾ ਜੀ ਇਹਦਾ ਤੇ ਆਹ ਗਾਂ।
ਠੀਕ ਹੈ। ਤੇ ਹੁਣ ਬੱਚਾ ਮਰ ਗਿਆ ਵਾ ਇਹਦਾ, ਹਨਾ?
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲੋਂ ਛੇ ਲੀਟਰ ਦੁੱਧ ਹੀ, ਪੰਜਾਂ ਲੀਟਰਾਂ ਦੀ ਗਰੰਟੀ ਜੀ ਇਹਦੇ।
ਅੱਛਾ, ਤੋਰਦਾ ਫਿਰ ਇੱਕ ਵਾਰੀ।
ਹਾਂਜੀ।
ਬੱਚਾ ਵਿੱਚ ਹੀ ਇਹਦਾ,
ਤੇ ਨਾ ਇਹਦੇ ਨਾ ਪੈਰ ਨਹੁੰ ਜੇ ਬਣਾਏ ਤੇ ਮਗਰਲੇ ਥੋੜਾ ਜਿਹਾ ਦਬਾ ਦਬਾ ਕੇ ਤੁਰਦੀ ਜੇ।
ਇਹਦੇ ਕਹਿੰਦੇ ਵੀ ਨੌ ਬਣਾਏ ਆ। ਚਲੋ ਜੇ ਕਿਸੇ ਨੇ ਚਾਹ ਪਾਣੀ ਵਾਸਤੇ ਖੜਨੀ ਹੋਵੇ ਤੇ ਉਹਦੇ ਲਈ ਚਲੋ ਚਾਹ ਪਾਣੀ ਦਾ ਸਾਰੀ ਜਾਊਗੀ। ਥਣ ਇਹਦੇ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ
ਪੰਦਰਾਂ ਦੀ ਦੇ ਦਈਏ ਜੀ,
ਕਿ ਜੈਸ ਨੂੰ ਹੀ ਕਰਦਾ ਬਿਲਕੁਲ,
ਬਾਰਾਂ ਹਜ਼ਾਰ ਦੀ ਦੇ ਦਈਏ।
ਦਸ ਦੀ ਦੇ ਦਈਏ।
ਚਲੋ ਕੋਈ ਗੱਲ ਨਹੀਂ ਜੀ, ਦੇ ਦਾਂਗੇ। ਇਹ ਚੋਂ ਮਾਣ ਹੀ ਹੋਣਾ ਜੀ ਹੁਣ ਦਸ ਹਜ਼ਾਰ ਚੋਂ।
ਠੀਕ ਆ।
ਠੀਕ ਹੈ।
ਤੇ ਠੀਕ, ਬਾਕੀਆਂ 'ਚ ਇਹ ਆ ਵੀ ਮਾਨਤਾਨ ਹੋ ਜਾਊਗਾ, ਕੋਈ ਫੋਨ ਤਾਂ ਲਾਵੇ ਹਨਾ ਇੱਕ ਵਾਰੀ, ਮਾਨਤਾਨ ਜਿਹੜਾ ਖੁੱਲ੍ਹਾ ਹੋ ਜਾਊਗਾ, ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ, ਪੂਰਾ ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਕਰੇ। ਹਾਂਜੀ ਹਾਂਜੀ।
ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਚਾਖ ਕੇ ਤੇ ਆਪਣੀ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੇ ਜੀ। ਜੋ ਵੀ ਕੁਛ ਆ ਇੱਥੋਂ ਹੀ ਵੇਖ ਚਾਖ ਕੇ ਖੜਿਆ ਕਰੋ। ਸਾਡੀ ਹਰ ਵੀਡੀਓ 'ਚ ਇਹੀ ਬੇਨਤੀ ਹੁੰਦੀ ਹੈ ਤੇ ਸਾਡੀ ਗੱਲ ਤੇ ਵੀ ਜ਼ਰੂਰ ਧਿਆਨ ਦਿਆ ਕਰੋ ਜੀ।